ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਨਾਲ ਦੀ ਹੈ, ਪੰਜ ਸੌ ਪੰਦਰਾਂ ਘੰਟੇ ਚੱਲਿਆ ਹੁਣ।
ਠੀਕ ਹੈ ਬਾਈ ਜੀ, ਬੈਕ ਟਾਇਰ ਮਹਿੰਗੇ ਵਾਲੇ ਬੀਕੇਟੀ ਦੇ ਜਮਾ ਨਵੇਂ ਟਾਇਰ ਨੇ ਮਿੱਤਰੋ।
ਨਵੇਂ ਟਾਇਰ ਆਪਾਂ ਪਾਏ ਆ ਜੀ, ਬਿੱਲ ਮਿਲ ਜੂਗਾ।
ਠੀਕ ਹੈ ਜੀ।
ਡਿਮਾਂਡ ਹੈਗੀ ਹੈ ਛੇ ਲੱਖ ਤੇ ਤੇਈ ਹਜ਼ਾਰ ਰੁਪਈਆ।
ਸੱਠ ਹਜ਼ਾਰ ਦੀ ਜੋੜੀ ਚੜਾਈ। ਛੇ ਤੋਂ ਥੱਲੇ
ਹਾਂ, ਦੇ ਦੇਂਗੇ।
ਲੈ ਮਿੱਤਰੋ, ਬਾਈ ਕਾਕਣੇ ਕੋਲੇ ਖੜਿਆਂਗੇ, ਕਰਦੇ ਆ ਗੱਲਬਾਤ, ਕਿੰਨੇ ਕੁ ਟਰੈਕਟਰ ਅਵੇਲੇਬਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਹੋ ਜੀ।
ਠੀਕ ਆ ਬਾਈ, ਕਿੰਨੇ ਟਰੈਕਟਰ ਨੇ ਬਾਈ ਜੀ?
ਅੱਜ ਛੇ ਸੱਤ ਹੈ।
ਠੀਕ ਆ ਬਾਈ ਜੀ, ਲੋਨ ਵਗੈਰਾ ਲੈਂਦੇ ਸਾਰੇ ਬਾਈ?
ਹੋਣਾ ਹੋ ਜੂਗਾ, ਹਾਂਜੀ।
ਸਾਰਿਆਂ ਤੇ?
ਹਾਂਜੀ।
ਠੀਕ ਆ ਜੀ, ਨੰਬਰ ਰਹਿਣਗੇ ਬਾਈ ਪੰਜਾਬ ਹਰਿਆਣਾ ਮਿਕਸ?
ਹਰਿਆਣਾ ਪੰਜਾਬ ਮਿਕਸ, ਪੰਜਾਬ ਵੱਧ ਅੱਜ।
ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਹੋਊਗਾ ਜੀ?
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ ਸੋਨਾਲੀਕਾ D I ਸੱਠ ਤੋਂ। ਕੰਡੀਸ਼ਨ ਚੈੱਕ ਕਰੋ ਮਿੱਤਰੋ, ਦੋ ਸੌ ਪਚੱਤਰ N M ਤੇ ਮਾਡਲ ਹੋਊਗਾ ਬਾਈ ਜੀ ਇਹ?
ਮਾਡਲ ਚੌਵੀ।
ਦੋ ਹਜ਼ਾਰ ਚੌਵੀ ਮਾਡਲ ਹੈਗਾ ਬਾਈ ਜੀ, ਸਿਕੰਦਰ ਮਾਡਲ ਹੈਗਾ। ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਹੂੰ ਟਾਇਰ ਨਾਲ ਦੀ ਹੈ, ਪੰਜ ਸੌ ਪੰਦਰਾਂ ਘੰਟੇ ਚੱਲਿਆ ਹੁਣ ਕਿੰਨੇ ਟਾਇਰ ਮੰਨ ਲਓ।
ਠੀਕ ਹੈ ਜੀ। ਲੈ ਮਿੱਤਰੋ, ਪੰਜ ਸੌ ਪੰਦਰਾਂ ਘੰਟੇ ਓਨਲੀ ਚੱਲਿਆ ਹੋਗਾ। ਬਾਕੀ ਟਰੈਕਟਰ ਵੀ ਪੂਰਾ ਫੁੱਲ ਸਾਫ਼ ਪਿਆ ਹੈਗਾ, ਕੰਡੀਸ਼ਨ ਦਾ ਵੀ ਚੰਗਾ ਪਿਆ, ਇੰਜਨ ਗੇਅਰ ਦੀ ਕਹਿਣ ਦੀ ਲੋੜ ਹੀ ਨਹੀਂ ਨਾ ਬਾਈ।
ਹਾਂਜੀ।
ਠੀਕ ਆ ਬਾਈ ਜੀ, ਬਾਕੀ ਵੇਟ ਬੂਟ ਲੱਗੇ ਹੋਏ ਨੇਗੇ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ?
ਹਾਂ- ਹਾਂਜੀ। ਥ੍ਰੀ ਸਪੀਡ ਆ ਗਿਆ, ਚੇਂਜਰ ਗੇਅਰ ਵਾਲਾ।
ਠੀਕ ਆ ਬਾਈ ਜੀ। ਠੀਕ ਹੈ, ਤਿੰਨ ਸਪੀਡ ਆ ਗਿਆ, ਸੈਟਲ ਗੇਅਰ ਆ ਗਿਆ ਮਿੱਤਰੋ। ਡਿਮਾਂਡ ਰੂਪੀ ਇਹਦੀ?
ਡਿਮਾਂਡ ਹੀ ਸੱਤ ਲੱਖ ਅਠਾਹਠ ਹਜ਼ਾਰ।
ਠੀਕ ਹੈ ਜੀ।
ਸੱਤ ਪੱਚੀ ਦਾ ਦੇ ਦਿਆਂਗੇ ਜੀ।
ਦੇਣ ਲੈਣੀ ਹੈ ਨਾ?
ਹਾਂ, ਦੇ ਲੈਣ।
ਲੈ ਮਿੱਤਰੋ, ਸੱਤ ਲੱਖ ਪੱਚੀ ਹਜ਼ਾਰ ਰੁਪਏ ਦਾ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ X T model ਆ ਮਿੱਤਰੋ, F E ਨਹੀਂ ਹੈਗਾ ਨਾ ਬਾਈ ਹੁਣ?
ਹਾਂ, ਐਕਸ ਟੀ ਜ਼ਿਆਦਾ ਹਾਰਸ ਪਾਵਰ ਵਾਲਾ ਜੀ।
X T ਆ ਗਏ, ਜ਼ਿਆਦਾ ਹਾਰਸ ਪਾਵਰ ਵਾਲਾ। ਕਈ ਵੀਰ ਕਹਿਣਗੇ ਨਾ ਬਾਈ ਜੀ F E N ਦਾ ਮਿਲਦਾ ਗਾ ਨਾ, ਪਰ ਇਹ X T ਚ ਹੈਗਾ ਨਾ।
ਹਾਂ ਹਾਂਜੀ।
ਠੀਕ ਆ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਬਾਈ ਚਾਰੇ ਪਾਸੇ ਘੁੰਮ ਕੇ। ਤੇ ਨੰਬਰ ਰੋ ਬਾਈ ਜੀ ਇਹਦਾ?
ਨੰਬਰ ਹਰਿਆਣਾ ਐਚ ਆਰ ਪੱਚੀ ਡੱਬ ਵਾਲੀ।
ਠੀਕ ਆ ਬਾਈ ਜੀ, ਕੋਈ ਚੱਕਰ ਤਾਂ ਨਹੀਂ ਕਹਿਣਾ ਬਈ ਹਰਿਆਣੇ ਨੰਬਰ ਦਾ ਨਾ?
ਨਾ ਹੀ, ਕੈਸ਼ ਪੇਮੈਂਟ ਦਾ ਟਰੈਕਟਰ ਹੈ, ਐਨਓਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਲੈ ਦਿਆਂਗੇ।
ਠੀਕ ਠੀਕ ਹੈ ਜੀ, ਐਨਓਸੀ ਵੀ ਮਿਲ ਜੂਗੀ, ਤੁਹਾਡੇ ਨਾਮ ਹੋ ਜੂਗਾ ਨਾ ਬਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ ਬਾਈ ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਟਾਇਰ ਨਾਲ ਦੀ ਨਹੀਂ ਬਈ ਇਹਦੇ ਵੀ?
ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ, ਇਹ ਘੰਟੇ ਚੱਲਿਆ ਬਾਈ ਜੀ?
ਇਹ ਚੌਦਾਂ ਸੌ ਨੱਬੇ ਘੰਟੇ ਚੱਲਿਆ, ਅੱਸੀ ਪਚਾਸੀ ਪੈਸੇ ਟਾਇਰ ਨਾਲ ਦੀ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਚੌਦਾਂ ਵਾਲੇ ਟਾਇਰ ਮਿੱਤਰੋ ਨਾਲ ਦੀ ਨੇਗੇ ਬਾਈ ਜੀ। ਫੁੱਲ ਚੰਗਾ, ਫੁੱਲ ਕੋਕਾ ਤੇ ਅੱਠ ਸੌ ਪਚਵੰਜਾ ਤੋਂ ਵੀ ਵੱਡੇ ਇੰਜਨ ਵਾਲਾ ਕਹਿ ਲਈਏ ਨਾ ਬਾਈ ਇਹਨੂੰ।
ਫੁੱਲ। ਹਾਂਜੀ, ਨੌ ਸੌ ਤਰੇਹਠ ਦੇ ਇੰਜਣ ਵਾਲਾ ਹੁੰਦਾ ਜੀ।
ਠੀਕ ਆ ਬਾਈ ਜੀ, ਤੇ ਇਹਦੀ ਡਿਮਾਂਡ ਰੂ ਬਾਈ ਜੀ?
ਇਹਦੀ ਪੰਜ ਪਚਾਨਵੇਂ ਤੇ ਪੰਜ ਲੱਖ ਪਝੱਤਰ ਹਜ਼ਾਰ ਦਾ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਮਿੱਤਰੋ, ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ ਇਹ ਟਰੈਕਟਰ ਮਿਲ ਜੂਗਾ, ਲੋਨ ਹੋ ਜੂਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਅਗਲਾ ਬਾਈ ਜੀ ਆ ਗਿਆ ਨਿਊ ਹਾਲੈਂਡ ਛੱਤੀ ਤੀਹ T X T model ਚ ਸੁਪਰ ਵਾਲਾ। ਤੇ ਇਹ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਅਠਾਰਾਂ ਮਾਡਲ ਆ, ਛੱਤੀ ਤੀਹ ਸੁਪਰ, ਟਾਇਰ ਨਾਲ ਦੇ ਆ ਜੀ ਇਹਦੇ, ਨਾਲ ਦੇ ਨਿਗਾਹ ਮਰਾ ਦੇ।
ਠੀਕ ਹੈ ਜੀ। ਠੀਕ ਹੈ ਜੀ। ਓਕੇ,
ਪਝੱਤਰ ਸੋਲਾਂ ਟਾਇਰ ਆ, ਪਝੱਤਰ ਅੱਸੀ ਪੈਸੇ ਟਾਇਰ ਪਏ ਆ, ਸਤਾਰਾਂ ਸੌ ਘੰਟਾ ਰੀਜਨਲ ਚੱਲਿਆ ਵਿਆ,
ਸੋਲਾਂ ਦੇ ਟਾਇਰ ਆ। ਠੀਕ ਹੈ ਜੀ। Double distributor, full top model ਆ ਗਿਆ, ਤਿੰਨ ਸਪੀਡ ਚ ਆ ਗਿਆ ਮਿੱਤਰੋ।
full top model ਵਾਲਾ ਆ ਗਿਆ।
ਤੇ ਇਹਦਾ ਪ੍ਰਾਈਸ ਜੀ?
ਇਹਦਾ ਪ੍ਰਾਈਜ਼ ਹੈਗਾ ਪੰਜ ਲੱਖ ਤੇ ਅਠੱਤਰ ਹਜ਼ਾਰ ਰੁਪਏ।
ਦੇਣ ਲੈਣ ਵਾਲਾ ਜੀ?
ਦੇਣ ਲੈਣ ਵਾਲਾ ਇਹਦਾ ਦੇ ਦਿਆਂਗੇ ਤੁਹਾਨੂੰ ਸਾਢੇ ਪੰਜ ਦਾ।
ਇਹ ਮਿੱਤਰੋ ਸਾਢੇ ਪੰਜ ਲੱਖ ਰੁਪਏ ਦਾ ਬਣ ਜਾਊਗਾ ਬਾਈ ਜੀ, ਬਾਕੀ ਮਾਨਤਾਨ ਹੋ ਜਾਊਗਾ, ਲੋਨ ਵੀ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਛੱਤੀ ਤੀਹ ਪਲੱਸ ਵਾਲਾ, ਜੂਜੀ ਗੇਅਰ ਚ।
ਜੂਜੂ ਗੇਅਰ ਚ ਜੈਕ ਲੱਗਿਆ ਹੋਇਆ ਇਹਦੇ ਫੁੱਲ ਟੌਪ।
ਠੀਕ ਹੈ, ਠੀਕ ਹੈ ਵੀ ਲਿਫਟ ਕੰਪੈਸਿਟੀ ਚ ਹੈਗਾ ਨਾ ਬਾਈ?
ਹਾਂ, ਹੈਵੀ ਲਿਫਟ ਚ ਟੌਪ ਵਾਲਾ ਮਾਡਲ ਆ ਗਿਆ।
ਠੀਕ ਹੈ ਬਾਈ ਜੀ, ਬੈਕ ਟਾਇਰ ਮਹਿੰਗੇ ਵਾਲੇ ਬੀਕੇਟੀ ਦੇ ਜਮਾ ਨਵੇਂ ਟਾਇਰ ਨੇ ਮਿੱਤਰੋ।
ਨਵੇਂ ਟਾਇਰ ਆਪਾਂ ਪਾਏ ਆ ਜੀ, ਬਿੱਲ ਮਿਲ ਜੂਗਾ, ਸੱਠ ਹਜ਼ਾਰ ਦੀ ਜੋੜੀ ਚੜਾਈ ਆ।
ਠੀਕ ਹੈ ਜੀ,
ਅਗਲੇ ਟਾਇਰ ਨਾਲ ਦੇ ਪੰਜਾਹ ਪੈਸੇ ਹੈਗੇ ਆ, ਪਿਛਲੇ ਵੀ ਸੀਗੇ ਪੰਜਾਹ ਸੱਠ ਪੈਸੇ ਟਾਇਰ, ਅਸੀਂ ਨਵੇਂ ਪਾਤੇ।
ਠੀਕ ਹੈ, ਠੀਕ ਹੈ ਬਾਈ। ਮਤਲਬ ਕਈ ਕਿਸਾਨ ਵੀਰ ਘਰੇ ਇਹ ਉੱਚੇ ਮਾਡਲ ਆ ਗਏ, ਬਾਕੀ ਬਈ ਝੋਟੇ ਟਰੈਕਟਰ ਆ ਗਏ, ਇਹਦਾ ਅਗਲਾ ਖਾਸ ਕਰਕੇ ਵਧੀਆ ਕੰਮ ਲਈ ਲੈ ਕੇ ਜਾਂਦੇ ਨੇ ਵੀ ਕਹਿੰਦੀ ਨਾ।
ਹੂੰ ਹਾਂਜੀ,
ਨਾਲ ਦੇ ਮਿੱਤਰੋ ਟਾਇਰ ਹੈਗੇ ਸੀਗੇ ਪੰਜਾਹ ਕੁ ਪੈਸੇ ਤੇ ਬਾਈ ਕਹਿੰਦਾ ਲਹਾ ਤੇ। ਤੇ ਇਹ ਘੰਟੇ ਚੱਲਿਆ ਬਾਈ ਜੀ?
ਇਹ ਚੱਲਿਆ ਹੋਊਗਾ ਜੀ
ਮਿੱਤਰੋ ਚੈੱਕ ਕਰਕੇ ਦੱਸਦਾ ਨੇ ਤੁਹਾਨੂੰ।
ਪੱਚੀ ਸੌ ਘੰਟੇ ਦੇ ਨੇੜੇ ਚੱਲਿਆ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਜੀ ਛੇ ਲੱਖ ਪੰਤਾਲੀ ਹਜ਼ਾਰ,
ਠੀਕ ਹੈ ਜੀ,
ਛੇ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ।
ਠੀਕ ਹੈ ਲੈ ਮਿੱਤਰੋ ਛੇ ਲੱਖ ਤੇ ਪੰਦਰਾਂ ਹਜ਼ਾਰ ਦਾ। ਤੇ ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ ਦਾ, ਇਹ ਮਾਡਲ ਹੈਗਾ ਬਾਈ ਜੀ?
ਦੋ ਹਜ਼ਾਰ ਚੌਦਾਂ, ਬਠਿੰਡਾ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਟਰੈਕਟਰ ਇਹ ਵੀ ਫੁੱਲ ਚੰਗਾ, ਪਹਿ
ਠੀਕ ਹੈ ਜੀ। ਦੋ ਹਜ਼ਾਰ ਚੌਦਾਂ ਮਾਡਲ ਲੱਗਦਾ ਨਹੀਂ ਨਾ ਬਾਈ?
ਪਹਿਲੀ ਪਾਰਟੀ ਦਾ।
ਠੀਕ ਆ ਬਾਈ ਜੀ, ਕੰਡੀਸ਼ਨ ਦਾ ਬੱਚਾ ਬਾਕੀ ਚੈੱਕ ਕਰਵਾ ਦੀ ਵੀ ਫੁੱਲ ਚੰਗਾ।
ਟਾਇਰ ਅੱਸੀ ਪੈਸੇ ਹੋਣਗੇ ਚਾਰੇ
ਠੀਕ ਹੈ ਜੀ, ਪੰਦਰਾਂ ਵਾਲੇ ਟਾਇਰ ਨੇ ਨਾ ਬਾਈ ਜੀ ਇਹਦੇ?
ਆ, ਪੰਦਰਾਂ ਵਾਲੇ ਟਾਇਰ ਨੇ ਜੀ।
ਠੀਕ ਹੈ ਲੈ ਮਿੱਤਰੋ ਪੰਦਰਾਂ ਵਾਲੇ ਟਾਇਰ ਨੇ ਕਿ ਡਬਲ ਡਿਸਟ੍ਰੀਬਿਊਟਰ ਆ ਗਿਆ, ਬਿਨਾਂ ਚੀਜ਼ਰ ਵਾਲਾ ਆ ਗਿਆ, ਟੂ ਸਪੀਡ ਚ ਆ ਗਿਆ, ਬਠਿੰਡੇ ਦਾ ਨੰਬਰ ਆ ਗਿਆ। ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਹੈਗੀ ਆ ਇਹਦੀ ਚਾਰ ਲੱਖ ਤਰਵੰਜਾ ਹਜ਼ਾਰ,
ਠੀਕ ਹੈ ਜੀ,
ਤੇ ਇਹ ਟਰੈਕਟਰ ਦੇ ਦਿਆਂਗੇ ਤੁਹਾਨੂੰ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਚਾਰ ਲੱਖ ਤੇ ਤੀਹ ਹਜ਼ਾਰ ਦਾ ਮਿੱਤਰੋ ਇਹ ਮਿਲ ਜੂਗਾ। ਤੇ ਅੱਗੇ ਹੈਗਾ ਬਾਈ ਜੀ ਨੌ ਸੌ ਤਰੇਹਠ ਫਾਈਵ ਸਟਾਰ ਆ ਗਿਆ, ਟੌਪ ਵਾਲਾ ਮਾਡਲ ਆ ਗਿਆ ਬਾਈ ਜੀ।
ਹਾਂਜੀ,
ਮਤਲਬ ਇਹ ਕਹਿ ਲਈਏ ਮੱਕੀ ਮੁੱਕੀ ਦੇ ਸੀਜ਼ਨ ਨੂੰ ਝੋਟਾ ਟਰੈਕਟਰ ਹੀ ਆ ਨਾ ਬਾਈ?
ਪੂਰਾ ਘੈਂਟ ਟਰੈਕਟਰ ਹੈ ਜੀ।
ਠੀਕ ਆ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਆ ਬਾਈ ਜੀ, ਤਿੰਨ ਸਪੀਡ ਚ ਆ ਗਿਆ, ਬੱਠਲ ਜਿੱਡਾ ਕਹਿ ਲਈਏ ਆਪਾਂ ਇਹਦਾ ਬਾਈ ਜੀ, ਪੀਟੀਓ ਗੇਅਰ ਲੱਗਿਆ ਹੋਇਆ ਹੈਗਾ।
ਹਾਂਜੀ,
ਬਠਿੰਡੇ ਦਾ ਨੰਬਰ ਨਾ ਇਹ ਵੀ ਬਾਈ ਜੀ?
ਹਾਂ, ਫਸਟ ਕੁਆਲਿਟੀ ਹੈ ਜੀ,
ਠੀਕ ਹੈ ਜੀ, ਉੱਨੀ ਮਾਡਲ ਆ ਗਿਆ, ਟਾਇਰ ਨਾਲ ਦੀ ਬਾਈ ਇਹਦੇ ਵੀ?
ਨਾਲ ਦੇ ਟਾਇਰ ਹੈ ਜੀ।
ਠੀਕ ਹੈ, ਨਾਲ ਦੇ ਟਾਇਰ ਆ ਗਏ ਮਿੱਤਰੋ, ਡਬਲ ਡਿਸਟ੍ਰੀਬਿਊਟਰ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਛੇ ਲੱਖ ਤੇ ਤੇਈ ਹਜ਼ਾਰ ਰੁਪਈਆ।
ਛੇ ਤੋਂ ਥੱਲੇ?
ਹਾਂ, ਦੇ ਦਿਆਂਗੇ।
ਠੀਕ ਹੈ ਲੈ ਮਿੱਤਰੋ,
ਪੰਜ ਲੱਖ ਤੇ ਪਚਾਨਵੇਂ ਹਜ਼ਾਰ ਦਾ ਦੇ ਦਿਆਂਗੇ ਬਾਈ।
ਲੈ ਮਿੱਤਰੋ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਦਾ ਤੁਹਾਨੂੰ ਇਹ ਟਰੈਕਟਰ ਫੁੱਲ ਘੈਂਟ ਆ।
tractor ਫੁੱਲ ਘੈਂਟ ਆ, ਕਨੋਪੀ ਕਨੋਪੀ ਲੱਗੀ ਆ, ਜਿਵੇਂ ਮਰਜ਼ੀ ਚਲਾ ਕੇ ਵਾਹ ਕੇ ਤਸੱਲੀ ਕਰ ਲਈ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਗੱਲ ਬਈ ਹੋਰ ਆ ਕਿ ਜਿਹੜਾ ਵੀਰ ਲੈਣ ਆਉਂਦਾ, ਕਿਸਾਨ ਵੀਰ ਹੈ ਨਾ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਨਾ ਬਈ।
ਹਾਂਜੀ,
ਠੀਕ ਹੈ ਬਾਈ ਜੀ, ਕਾਪੀ ਕਾਗਜ਼ਾਂ ਦੀ ਬਾਈਆਂ ਦੀ ਗਾਰੰਟੀ ਹੋਊਗੀ। ਤੇ ਆਉਣਾ ਕਿੱਥੇ ਬਾਈ ਜੀ ਲੈਣ ਲਈ?
ਘਰੇ ਵੀ ਟਰੈਕਟਰ ਖੜੇ ਹੁੰਦੇ, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ,
ਪੰਜ ਛੇ ਟਰੈਕਟਰ ਘਰੇ ਖੜੇ ਆ, ਪੰਜ ਛੇ ਇੱਥੇ ਮੰਡੀ ਤੇ ਆ।
ਠੀਕ ਹੈ, ਠੀਕ ਹੈ ਬਾਈ ਜੀ,
ਕੰਟੈਕਟ ਕਰ ਲੈਣ, ਦਿਖਾ ਦਿਆਂਗੇ ਟਰੈਕਟਰ ਦੇਖ ਕੇ।
ਠੀਕ ਹੈ, ਆਦਾ ਬਾਕੀ ਚੈੱਕ ਕਰਕੇ ਲੈ ਜਾਣਾ।
ਪਾ ਕੇ ਸੌਦਾ ਕਰਕੇ।
ਸੌਦਾ ਬਈ ਹਰੇਕ ਦਾ ਬਈ ਮੌਕੇ ਤੇ ਹੈਗਾ, ਠੀਕ ਹੈ ਬਈ। ਕਈ ਵੀਰ ਕਹਿਣਗੇ ਰੇਟ ਜ਼ਿਆਦੇ ਹੈਗਾ, ਠੀਕ ਹੈ।
ਹਾਂ ਹਾਂ, ਘਰੇ ਬੈਠਿਆਂ ਨੂੰ ਕੁਝ ਨਹੀਂ ਮਿਲਣਾ।
ਮੌਕੇ ਤੇ ਆਉਂਗੇ, ਸੌਦਾ ਬਣ ਜੂਗਾ ਨਾ ਬਾਈ? ਘਰੇ ਬੈਠੇ ਨੂੰ ਕੁਝ ਨਹੀਂ ਮਿਲਣਾ, ਸਹੀ ਗੱਲ ਆ ਨਾ ਬਈ?
ਹਾਂਜੀ।
ਆਓ, ਚੈੱਕ ਕਰੋ tractor, ਬਾਹ ਕੇ ਲੈ ਕੇ ਜਾਓ।
ਹਾਂ ਹਾਂਜੀ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਮਿਲਦੇ ਅਗਲੀ ਨੂੰ, ਧੰਨਵਾਦ।